ਪੂਰੇ ਵੱਡੇ ਵਜਨ ਵਜੂਦ, ਚੌੜੀਆਂ ਲੱਤਾਂ ਕਰ ਕਰ ਤੁਰਦੀ ਆ ਕਰਮ ਵਾਲੀ। ਆਹ ਲੇਵਾ 1000 ਰੁਪਏ ਦੀ ਵਹਿੜ ਮਿਲਣੀ ਆ, ਫਾਰਮ ਵਾਲੀ ਵਹਿੜ ਆ। ਨਹੀਂ ਟਰੱਕ ਜਿੱਡੀ ਵਹਿੜ ਪਈ ਆ ਮਿੱਤਰੋ, 30-32 ਕਿਲੋ ਵਾਲੀ 85,000 ਰੁਪਿਆ। ਵੀ ਕੱਦ ਕਾਠ ਤਾਂ ਨਾ ਜੇ ਇਹ ਗੱਲ ਕਰ ਲਈਏ, ਬਹੁਤ ਵੱਡੇ ਕੱਦ ਕਾਠ ਵਾਲੀ ਵਹਿੜ।
30 ਕਿਲੋ ਤਾਂ ਆਰਾਮਦਾਰੀ ਦੇ ਦੂ ਜੀ, ਵੱਧ ਭਾਵੇਂ ਦੇ ਦੇ।
ਠੀਕ ਹੈ।
30 ਤੋਂ ਪਲੱਸ ਨਿਪੜੂਗੀ ਵੱਧ।
ਮੇਰੇ ਹਿਸਾਬ ਨਾਲ 55,000 ਰੁਪਏ ਚ ਹੀ ਬਣਨੀ ਚਾਹੀਦੀ ਆ, ਬਾਕੀ ਜੇ ਫਿੱਟ ਆ ਗਈ ਗੱਲਬਾਤ ਕਰ ਲਿਓ। ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਸਕਰਨ ਕੋਲੇ ਪਹੁੰਚੇ ਹੋਏ ਆ, ਪਿੰਡ ਆ ਗਿਆ ਬਾਈ ਦਾ ਬਾਹੋ ਸਿਵੀਆਂ। ਅੱਜ ਨਾ ਮਿੱਤਰੋ ਆਪਾਂ ਤੁਹਾਨੂੰ ਵਹਿੜਾਂ ਦਿਖਾਉਣੀਆਂ ਬਾਈ ਕੋਲੇ ਚਾਰ। ਪਹਿਲੇ ਨੰਬਰ ਦੇ ਉੱਤੇ ਆ ਗਈ ਪਹਿਲਾ ਸੂਆ ਸੂਣ ਵਾਲੀ ਮਿੱਤਰੋ। ਤੇ ਇਧਰਲੇ ਪਾਸੇ ਨਾ ਬਾਈ ਕਹਿੰਦਾ ਆਪਾਂ ਇਹ ਵਹਿੜਾਂ ਜਿਹੜੀਆਂ ਲੈਤੀਆਂ ਨੇ ਫਾਰਮ ਦੇ ਵਿੱਚੋਂ ਹੀ ਲੈਤੀਆਂ ਨੇ, ਚੰਗੇ ਦੁੱਧ ਰਿਕਾਰਡ ਵਾਲੀਆਂ ਰਹਿਣਗੀਆਂ। ਤੇ ਵਹਿੜਾਂ ਦਾ ਵਜਨ ਵਜੂਦ ਤੁਸੀਂ ਚੈੱਕ ਕਰ ਲਓ ਮਿੱਤਰੋ। ਤੇ ਚੌਥੇ ਨੰਬਰ ਦੇ ਉੱਤੇ ਆ ਗਈ ਨਾ ਜਿਹੜੀ ਆਹ, ਇਹ ਮਿਲੂਗੀ ਤੁਹਾਨੂੰ ਸੂਈ ਸਵਾਈ। ਆਜੋ ਬਾਈ ਜਸਕਰਨ ਨਾਲ ਕਰਵਾਈਏ ਆਪਾਂ ਗੱਲਬਾਤ ਤੇ ਲੱਗੇ ਇਹਨਾਂ ਚਾਰਾਂ ਨਗਾਂ ਦੀ ਜਾਣਕਾਰੀ। ਤੇ ਬਾਕੀ ਨਾ ਰੇਟ ਜਿਹੜੇ ਰਹਿਣਗੇ ਮਿੱਤਰੋ ਉਹ ਵੀਡੀਓ ਦੇ ਵਿੱਚ ਰਹਿਣਗੇ। ਤੇ ਆਹ ਪਹਿਲੇ ਨੰਬਰ ਵਾਲੀ ਵਹਿੜ ਤੁਹਾਨੂੰ ਕਿਵੇਂ ਲੱਗੀ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਨਾਮ ਜੀ ਮੇਰਾ ਜਸਕਰਨ ਸਿੰਘ ਜੀ, ਪਿੰਡ ਬਾਉਸਵੀਆਂ, ਜ਼ਿਲ੍ਹਾ ਬਠਿੰਡਾ ਜੀ।
ਤੇ ਨੇੜੇ ਵਾਲੇ ਪਿੰਡ ਕਿਹੜੇ ਕਿਹੜੇ ਆ ਗਏ ਬਾਈ?
ਇਸ ਸਾਈਡ ਜੈ ਸਿੰਘ ਹੈ ਜੀ, ਇੱਧਰ ਤਿਉਣਾ ਮੁਲਤਾਨੀਆਂ।
ਠੀਕ ਹੈ। ਤੇ ਬਠਿੰਡੇ ਤੋਂ ਕਿੰਨਾ ਕਿਲੋਮੀਟਰ ਰਹਿ ਗਿਆ?
12 ਕਿਲੋਮੀਟਰ ਹੈ ਜੀ ਬਠਿੰਡੇ ਤੋਂ।
ਬਠਿੰਡੇ ਤੋਂ 12 ਕਿਲੋਮੀਟਰ।
ਹਾਂਜੀ।
ਠੀਕ ਆ। ਅੱਛਾ ਜਸਕਰਨ, ਜਿਵੇਂ ਆਪਣੇ ਕੋਲੇ ਅੱਜ ਆ ਗਏ ਚਾਰ ਨਗ।
ਚਾਰ ਹੀ, ਹਾਂ, ਫਾਰਮ ਵਾਲੀਆਂ ਵਹਿੜਾਂ ਜੀ ਚਾਰ ਹੀ।
ਠੀਕ ਆ। ਤੇ ਜਿਹੜੀ ਯਾਰ ਪਹਿਲੇ ਨੰਬਰ ਵਾਲੀ ਵਹਿੜ ਆ ਗਈ ਤੇਰੀ, ਇਹ ਵਹਿੜ ਦਾ ਜਿਵੇਂ ਆਪਾਂ ਗੱਲ ਕਰ ਲਈਏ ਵੀ ਜੇ ਕੋਈ ਬੰਦਾ ਪਸੰਦ ਕਰਦਾ ਇਹਨੂੰ, ਛੋਟੀ ਮੰਨ ਕੇ ਨਾ ਆਵੇ।
ਹਾਂਜੀ। ਨਹੀਂ ਨਹੀਂ, ਪੂਰੀ ਡਬਲ ਵੱਡੀ ਹੈ ਜੀ।
ਪੂਰੀ ਵੱਡੀ ਵਹਿੜ ਆ ਗਈ।
ਹਾਂ, ਐਰ ਸ਼ਹਿਰ ਦੇ ਕ੍ਰਾਸ ਚ ਪੈਂਦੀ ਹੈ ਜੀ।
ਠੀਕ ਹੈ।
ਹਾਂ।
ਤੇ ਕਿੰਨਵਾਂ ਸੂਆ ਬਾਈ?
ਪਲੂਣੀ ਹੈ, ਪਹਿਲਣ ਵੱਛੀ ਹੈ, ਬਣੂ ਬਣੂ ਬਹੁਤ ਰਿਕਾਰਡ ਵਾਲੀ ਵੱਛੀ ਹੈ ਜੀ।
ਅੱਛਾ, ਕਿੰਨੇ ਦਿਨ ਲੈ ਜੂਗੀ ਇਹ?
ਇਹ ਲੈ ਜੂ 10 ਦਿਨ ਲੈ ਜੂ ਜੀ ਇਹ।
ਖੁੱਲੇ 10 ਦਿਨ।
ਹਾਂਜੀ।
ਪਹਿਲੇ ਸੂਏ ਮੈਨੂੰ ਐਂ ਦੱਸ ਦੇ, ਇਸ ਵਹਿੜ ਨੂੰ ਕਿੰਨਾ ਦੁੱਧ ਪਾਉਣਾ ਚਾਹੀਦਾ?
ਇਹਨੂੰ 28-30 ਕਿਲੋ ਤਾਂ ਆਰਾਮਦਾਰੀ ਦੇ ਦੂ ਜੀ, ਵੱਧ ਭਾਵੇਂ ਦੇ ਦੇ।
ਠੀਕ ਹੈ।
30 ਤੋਂ ਪਲੱਸ ਨਿਪੜੂਗੀ, ਵੱਧ ਭਾਵੇਂ।
ਮਤਲਬ 25 ਤੋਂ 30 ਦਾ ਖੁੱਲਾ ਪਾਉਣਾ ਚਾਹੀਦਾ।
ਖੁੱਲਾ ਖੁੱਲਾ ਆਰਾਮਦਾਰੀ ਨਾਲ ਪਾਊਗੀ।
ਠੀਕ ਹੈ। ਤੇ ਖੋਲ੍ਹੀਂ ਫਿਰ ਕਰਾਂ ਆਪਾਂ ਤੋਰ ਕੇ ਦਿਖਾਈਏ। ਲੋ ਵੀ ਮਿੱਤਰੋ, ਜਿਵੇਂ ਬਾਈ ਨੇ ਆਖਿਆ ਨਾ ਵੀ ਵਹਿੜ ਦਾ ਤੁਸੀਂ ਨਾ ਪਹਿਲੀ ਗੱਲ ਤਾਂ ਤੁਸੀਂ ਕੱਦ ਕਾਠ ਵਜਨ ਵਜੂਦ ਚੈੱਕ ਕਰ ਲਓ, ਮੂੰਹ ਦੀ ਵੀ ਬਹੁਤ ਸੋਹਣੀ ਸੁਨੱਖੀ ਆ। ਵੀ ਕੱਦ ਕਾਠ ਤਾਂ ਨਾ ਜੇ ਇਹ ਗੱਲ ਕਰ ਲਈਏ, ਬਹੁਤ ਵੱਡੇ ਕੱਦ ਕਾਠ ਵਾਲੀ ਵਹਿੜ ਆ ਮਿੱਤਰੋ। ਤੇ ਥੱਲੋਂ ਲੇਵੇ ਤੋਂ ਨਾ ਇਹਨੇ ਇਹ ਦੇਖ ਲਓ ਵੀ ਪੂਰਾ ਸੋਹਣਾ ਤਿਆਰ ਹੋਣਾ ਹੈਗਾ। ਅੱਗੇ ਵੀ ਥਾਂ ਪੂਰਾ ਖਾਲੀ ਪਿਆ। ਹੁਣ ਇਹ ਲੈ ਚੱਲ ਕੇ ਰਾ, ਇਹ ਆਹ ਦੇਖ ਲਓ ਹੁਣ ਤੁਸੀਂ ਨਾ, ਬਾਕੀ ਪ੍ਰਿੰਟ ਪ੍ਰੁੰਟ ਵੀ ਵਹਿੜ ਦਾ ਪੂਰਾ ਚੰਗਾ ਆ ਗਿਆ। 25 ਤੋਂ 30 ਕਿਲੋ ਦੁੱਧ ਵਹਿੜ ਨੇ ਜਿਹੜਾ ਹੈਗਾ ਪਾਉਣਾ ਮਿੱਤਰੋ।
ਝੋਲੀ ਝਾਲੀ ਬਹੁਤ ਖੁੱਲੀ ਆ ਬਾਈ।
ਹੈਂ?
ਝੋਲੀ ਝਾਲੀ ਬਹੁਤ।
ਬਾਕੀ ਥਣ ਵੀ ਬੜਾ ਚੰਗਾ ਲੱਗਿਆ, ਗੁਲਾਬੀ ਗੁਲਾਬੀ।
ਝੋਲੀ ਬਹੁਤ ਕੱਢੂਗੀ, ਬਹੁਤ।
ਇਹ ਆਹ ਦੇਖ ਲਓ ਮਿੱਤਰੋ, ਹੁਣ ਐਵੇਂ ਨਹੀਂ ਕਹਿੰਦੇ, ਇਹ ਇੱਥੇ ਆਉਂਗੇ ਨਾ ਤੁਸੀਂ, ਵਜਨ ਵਜੂਦ ਚ ਜਿਹੜੀ ਹੈਗੀ ਤੁਹਾਨੂੰ ਪੂਰੀ ਚੰਗੀ ਮਿਲੂਗੀ। ਇਹ ਮੈਨੂੰ ਐਂ ਦੱਸ, ਜਸਕਰਨ, ਘਰੋਂ ਲੈਤੀ ਹੈ ਕਿ ਕਿਸੇ ਮਤਲਬ 10-15 ਗਾਵਾਂ ਰੱਖੀਆਂ ਸੀ ਜਿਨ੍ਹਾਂ ਕੋਲੇ?
ਹਾਂਜੀ। ਵਧੀਆ ਚੰਗੀਆਂ ਗਾਈਆਂ ਰੱਖੀਆਂ, ਦੁੱਧ ਦਾ ਕੰਮ ਕਰਦੇ, ਵਧੀਆ ਫਾਰਮ ਆ ਉਹਨਾਂ ਦਾ ਜੀ।
ਠੀਕ ਹੈ।
ਹਾਂ, ਵੱਛੀਆਂ ਪਾਲਦੇ ਚੰਗੇ ਗਾਈਆਂ ਦੀਆਂ ਜੀ।
ਠੀਕ ਹੈ, ਮੈਨੂੰ ਐਂ ਦੱਸ ਦੇ ਹੁਣ ਇਹਦਾ ਰੇਟ ਕਿੰਨਾ ਕਰਨਾ ਆਪਾਂ?
ਰੇਟ ਕਿੰਨਾ ਮਰਜ਼ੀ ਕਰਾ ਲਓ, 1.5 ਕਰਾ ਲਓ, ਕਿੰਨਾ ਮਰਜ਼ੀ ਕਰਾ ਲਓ, 1.15 ਦੀ ਜੱਸ ਨੂੰ ਹੋਈ।
1.15 ਦੀ।
ਹਾਂਜੀ।
ਕੋਈ ਮਾਣ ਤਾਣ ਨੇੜੇ ਆ ਕੇ ਜਿਹਦੇ ਪਸੰਦ ਆਉਂਦੀ ਕੋਲੇ ਆ ਗਿਆ।
ਮਾਣ ਤਾਣ ਮੌਕੇ ਤੇ ਕਰ ਦਾਂਗੇ ਜੀ। ਹਾਂਜੀ ਹਾਂਜੀ।
ਚੱਲ ਫਿਰ ਕਰਾ ਦੂਜੇ ਨੰਬਰ ਵਾਲੀ ਤੇ ਚੱਲ ਕਰਾ। ਲੈ ਵੀ ਆਹ ਦੇਖ ਲਓ, ਇਹ ਜਿਹੜੀ ਤੇਰੀ ਆਹਾ ਗਾਂ ਆ ਗਈ, ਇਸ ਗਾਂ ਦਾ ਪਹਿਲਾਂ ਤਾਂ ਮੈਨੂੰ ਸੂਆ ਦੱਸ।
ਹਾਂਜੀ ਹਾਂਜੀ। ਸੂਆ ਜੀ ਆਪਾਂ ਨੂੰ ਤਾਂ ਮਾਲਕ ਨੇ ਦੂਜਾ ਕਹਿ ਕੇ ਤੇ ਤੀਜੇ ਸੂਏ ਹੋਊਗੀ, ਸੂਗੀ ਇੱਕ ਮੇਰੇ ਹਿਸਾਬ ਨਾਲ।
ਤੀਜੇ ਸੂਏ।
ਹਾਂਜੀ ਹਾਂਜੀ।
ਠੀਕ ਆ, ਮਾਲਕਾਂ ਨੇ ਦੂਜੇ ਆਖਿਆ ਯਾਰ।
ਹਾਂ ਹਾਂ।
ਲੈ ਕਮਾਲ ਹੀ ਕਰਤੀ।
ਹਾਂਜੀ ਹਾਂਜੀ।
ਉਹ ਆਇਆ ਵੀ ਮਤਲਬ
ਗਾਂ ਕਾਟ ਵਾਲੀ ਆ, ਆਪਾਂ ਸਰਪੰਚ ਤੋਂ ਹੀ ਲਈ ਆ, ਦੁੱਧ 32 30 32 ਆਰਾਮਦਾਰੀ ਨਾਲ ਖੁੱਲ੍ਹਾ ਹੀ ਪਾਈ ਜਾਂਦੀ ਹੈ।
ਅੱਛਾ, 30 32।
ਹਾਂਜੀ ਹਾਂਜੀ। ਝੋਲੀ ਝਾਲੀ ਵੇਖ ਲਓ, ਬਹੁਤ ਚੰਗੀ ਆ, ਥਣ ਥੁਣ ਬਹੁਤ ਚੰਗਾ ਲੱਗਿਆ।
ਅੱਛਾ, ਤੇ ਫਿਰ ਮੈਨੂੰ ਐਂ ਦੱਸ ਇਹਦਾ ਰੇਟ ਕਿੰਨਾ ਕਰਾਂਗੇ ਆਪਾਂ?
ਹਾਂ। ਰੇਟ ਕਿੰਨਾ ਮਰਜ਼ੀ ਕਰਾਈ ਜਾਏਗੀ ਜੀ, 85,000 ਦੀ ਦੇ ਦਾਂਗੇ ਜੀ।
30 32 ਕਿਲੋ ਵਾਲੀ।
ਹਾਂ।
ਖੋਲ ਫਿਰ ਕਰਾ ਇਹਨੂੰ ਵੀ ਤੋਰ ਕੇ ਦਿਖਾਈਏ। ਲੈ ਵੀ ਤੀਜਾ ਸੂਆ ਹੀ ਸੂੰਦੀ ਆ, ਤੁਹਾਨੂੰ ਮੈਂ ਦੱਸਾਂ ਗੱਲ। ਬਾਕੀ ਲੰਮੀ ਲੰਮੀ ਬਹੁਤ ਆ ਵਹਿੜ, ਆਹ ਦੇਖ ਲਓ ਵੀ ਮਿੰਨੀ ਟਰੱਕ ਜਿੱਡੀ ਵਹਿੜ ਪਈ ਆ ਮਿੱਤਰੋ। 30 32 ਕਿਲੋ ਵਾਲੀ 85,000 ਰੁਪਏ ਦੇ ਵਿੱਚ ਮਿਲਣੀ ਆ। ਤੇ ਹੁਣ ਲੇਵਾ ਦੇਖ ਲਓ ਕਰਮ ਵਾਲੀ ਦਾ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਗੁਲਾਬੀ। ਇਹ ਝੋਲੀ ਹਜੇ ਮਿੱਤਰਾ ਇਹ ਵੀ ਪੂਰੀ ਬਣਾਊ ਹਨਾ।
ਹਾਂਜੀ ਹਾਂਜੀ। ਝੋਲੀ ਝਾਲੀ ਲੈ ਜਾਓ, ਹਫਤਾ ਲੈ ਜੂ ਜੀ ਹਜੇ।
ਕਿੰਨੇ ਕੁ ਦਿਨ ਲੈ ਜੂਗੀ ਕਰਨੇ ਆ? ਠੀਕ ਆ। ਲੈ ਵੀ ਵਜਨ ਵਜੂਦ ਵੀ ਚੰਗਾ ਆ ਗਿਆ, ਬਾਕੀ ਨਾ ਲੱਤਾਂ ਲੁੱਤਾਂ ਦੀ ਪ੍ਰਿੰਟ ਬੜਾ ਸੋਹਣਾ, ਬੜੇ ਸੋਹਣੇ ਯਾਰ ਨਾ ਪ੍ਰਿੰਟ ਦੇਖ ਲਓ ਤੁਸੀਂ, ਐਨ ਚਿਤਲੀ ਜੀ ਵਹਿੜ ਆ ਗਈ ਤੇ 85,000 ਰੁਪਏ ਦੇ ਵਿੱਚ ਮਿਲਣੀ ਆ। ਬੰਨਦੇ ਬੰਨਦੇ। ਅੱਛਾ ਬਾਈ ਜਸਕਰਨ, ਜਿਵੇਂ ਤੀਜੇ ਨੰਬਰ ਦੇ ਉੱਤੇ ਤੇਰੀ ਆਹ ਵਹਿੜ ਆ ਗਈ, ਇਸ ਵਹਿੜ ਦਾ ਮੈਨੂੰ ਪਹਿਲਾਂ ਤਾਂ ਸੂਆ ਦੱਸ ਵੀ ਸੂਆ ਕਿੰਨਵਾਂ ਸੂੰਦੀ ਹੈ?
ਹਾਂਜੀ। ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂ, ਥਣ ਲੇਵੇ ਦੀ ਪੂਰੀ ਖੁੱਲੀ ਡੁੱਲੀ ਹੈ।
ਹਾਂ, ਇਹ ਕਿੰਨੇ ਦਿਨ ਲੈ ਜੂ?
ਹਾਂ। ਇਹ ਦਿਨ ਲੈ ਜੂ ਜੀ 6 ਲੈ 7 ਲੈ ਜੀ, ਆਰਾਮਦਾਰੀ ਨਾਲ ਹਫਤਾ ਵੀ ਲੈ ਸਕਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਮੈਨੂੰ ਐਂ ਦੱਸ ਦੇ ਕਿੰਨਾ ਦੁੱਧ ਪਾਇਆ ਇਹਨੇ?
ਦੁੱਧ ਜੀ ਮਾਲਕ ਤਾਂ ਕਹਿੰਦੇ 35 36 ਦਿੱਤਾ, ਆਪਾਂ 30 ਕਹਿ ਕੇ ਦਿੰਨੇ ਆ ਅਗਲੇ ਨੂੰ, 35 36 ਕਿਲੋ।
ਪਹਿਲੇ ਸੂਏ 35 36।
ਹਾਂ ਹਾਂ।
ਕਮਾਲ ਹੋ ਗਈ ਯਾਰ ਵੀ ਆਪਾਂ 30 ਕਹਿਣਾ।
ਆਪਾਂ 30 32 ਕਿਲੋ ਕਹਿ ਕੇ ਦਿੰਨੇ ਆ, 30 32 ਕਿਲੋ ਦੀ ਓਟ ਤੇ ਵੀ ਦੇ ਦਾਂਗੇ ਗਾਰੰਟੀ ਤੇ ਬੈਠ।
ਕਿੱਥੋਂ ਲੈਤੀ ਇਹ?
ਇਹ ਬਸ ਇੱਥੇ ਨੇੜੇ ਗੁਆਂਢ ਪਿੰਡੋਂ ਹੀ ਲਈ ਆਪਣੀ।
ਅੱਛਾ ਠੀਕ ਆ, ਖੋਲ ਫਿਰ ਕਰਾਂ। ਲੈ ਵੀ ਆਹ ਦੇਖ ਲਓ, ਇਹਦਾ ਰੇਟ ਕਿੰਨਾ ਕਰਤਾ?
ਹਾਂਜੀ।
ਇਹਦਾ ਰੇਟ
ਰੇਟ ਤਾਂ 1.20 ਕਰਾ ਲਓ, ਕਿੰਨਾ ਮਰਜ਼ੀ ਕਰਾ ਲਓ, 95,000 ਦੀ ਬਸ ਦੇਣੀ ਆ।
95 ਦੀ।
ਹਾਂਜੀ।
ਠੀਕ ਆ। ਲੈ ਵੀ ਆਹ ਦੇਖ ਲਓ, ਆਹ ਵੀ ਵਹਿੜ ਨਾ ਜਿਹੜੀ ਹੈਗੀ ਆ ਪੂਰੀ ਵੱਡੀ ਆ ਗਈ, ਵਜਨ ਵਜੂਦ ਦੇਖ ਲਓ ਤੇ ਥਣ ਲੇਵੇ ਦੀ ਚੈੱਕ ਕਰ ਲਓ। ਲੈ ਵੀ ਆਹ ਵੀ 30 32 ਕਿਲੋ ਵਾਲੀ ਵਹਿੜ ਆ। ਇਹ ਲੈ ਲੈ ਚੈੱਕ ਕਰ ਲਓ ਮਿੱਤਰੋ, ਪੂਰੇ ਵੱਡੇ ਵਜਨ ਵਜੂਦ, ਚੌੜੀਆਂ ਲੱਤਾਂ ਕਰ ਕਰ ਤੁਰਦੀ ਆ ਕਰਮ ਵਾਲੀ। ਆਹ ਲੇਵਾ ਜਮਾਂ ਐਨ ਫਿੱਟ ਆ, ਉਹ ਗੱਲਬਾਤ ਹੈ ਨਹੀਂ ਮਿੱਤਰਾ। ਤੇਰੇ ਇੱਥੇ ਨਾ ਰੋੜੀਆਂ ਨੇ ਫਰਸ਼ ਦੇ ਵਿੱਚ, ਇਹ ਇਧਰ ਨਾ ਮਿੱਟੀ ਸਿੱਟਣ ਵਾਲੀ ਆ।
ਪੱਕਾ।
ਇਹ ਮੈਨੂੰ ਐ ਦੱਸ, 95,000 ਦੀ?
ਹਾਂ, 95,000 ਦੀ, ਮੁੱਲ 1.20 ਕਰਾ ਲਓ, ਕਿੰਨਾ ਮਰਜ਼ੀ ਕਰਾ ਲਓ।
ਲੈ ਵੀ ਆਹ ਦੇਖ ਲਓ, ਦੂਜਾ ਸੂਆ, 95,000 ਰੁਪਏ ਦੀ ਵਹਿੜ ਮਿਲਣੀ ਆ, ਫਾਰਮ ਵਾਲੀ ਵਹਿੜ ਆ। ਇਹ ਬਹੁਤ ਜ਼ਿਆਦਾ ਜ਼ਬਰਦਸਤ ਲੇਵਾ ਜਿਹੜਾ ਹੈਗਾ ਤਿਆਰ ਕਰਨਾ ਹਜੇ ਕਰਮ ਵਾਲੀ ਨੇ। ਦਿਨ ਯਾਰ ਇਹ 2 ਲੈ ਜੇ, 4 ਲੈ ਜੇ, 5 ਲੈ ਜੇ, ਠੀਕ ਹੈ। ਬਾਕੀ ਫਾਰਮ ਦੀ ਜਿਹੜੀ ਦਿੱਖ ਹੈਗੀ ਉਹ ਤੁਹਾਨੂੰ ਲੱਗਦੀ ਹੈ ਕਿ ਨਹੀਂ, ਇਹ ਜ਼ਰੂਰ ਦੱਸਿਓ। ਆਹ ਦੇਖੋ ਉੱਤੋਂ ਨਾ ਤੁਸੀਂ ਸਮੀ ਪਲੀ ਜਿਹੜੀ ਹੈਗੀ ਆ, ਕਿਉਂਕਿ ਮੈਨੂੰ ਐ ਦੱਸਦੇ ਵੀ ਇਹ ਜਿਹੀਆਂ ਗਾਵਾਂ
ਆ ਮੂੰਹ ਮਾ ਪੂਰੀ ਕੁਆਲਿਟੀ ਵਾਲੀ ਐ ਨਹੀਂ ਜੀ ਕੋਈ।
ਹਾਂ ਨਹੀਂ, ਇਹ ਚਾਰ ਚੂਰ ਦੀਆਂ ਚੰਗੀਆਂ ਪਲੀਆਂ ਹੋਈਆਂ ਨੇ।
ਹਾਂ, ਕਿਸੇ ਪਾਸੇ ਬੱਚੇ। ਹਾਂ ਹਾਂ,
ਤੇ ਕਰਨਾ ਜਿਵੇਂ ਚੌਥੇ ਨੰਬਰ ਦੇ ਉੱਤੇ ਆਹ ਆ ਗਈ ਤੇਰੀ,
ਇਹ ਸੂਈ ਹੈ ਜੀ,
ਇਹ ਸੂਈ ਹੋਈ ਵਹਿੜ ਦਾ ਸੂਆ ਦੱਸ ਪਹਿਲਾਂ ਮੈਨੂੰ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ,
ਇਹਦਾ ਸੂਆ ਦੂਜਾ ਜੀ। ਸੂਈ ਨੂੰ 5-6 ਦਿਨ ਹੋ ਗਏ ਜੀ।
ਕਿੰਨਾ ਦੁੱਧ ਤਿਆਰ ਹੋਣਾ ਇਹਦੇ ਥੱਲੇ?
ਕਹਿਣ ਨੂੰ ਕਿੰਨਾ ਮਰਜ਼ੀ ਕਹੀ, 14 ਕਿਲੋ ਹੋਊਗਾ ਹੁਣ ਜੀ, 15 ਹੋਵੇ 14 ਹੋਵੇ, ਹੈਗਾ ਤਿਆਰ ਜੀ।
ਠੀਕ ਹੈ। ਕਿੰਨੇ ਰੁਪਈਏ ਚ ਦੇਣੀ ਇਹ?
ਇਹ 58,000 ਦੀ ਜੱਸਨ ਉਹ ਆਈ।
58 ਦੀ।
ਹਾਂਜੀ, ਮੁੱਲ 70 ਕਰਾ ਲਓ, 75 ਕਰਾ ਲਓ, ਕਿੰਨੇ ਕਰਾ ਲਓ, 58,000 ਦੀ।
ਖੋਲ ਫਿਰ ਕਰ। ਮਗਰ ਬੱਚਾ ਕਿ ਵੱਛੀ?
ਵੱਛਾ ਜੀ ਮਗਰ।
ਮਗਰ ਬੱਚਾ ਹੈ। ਇਹ ਆਪਣਾ ਖੜਾ ਜਿਹੜਾ, ਇਹ ਆਹ ਦੇਖ ਲਓ ਮਿੱਤਰੋ, ਲਿਆ ਕਰਾਂ ਇਹ।
ਹਾਂ, ਪਹਿਲਾ ਬੱਚਾ।
ਲੈ ਵੀ ਇਹਦੇ ਥੱਲੇ ਨਾ ਜੇ ਗੱਲ ਕਰਕੇ 14-15 ਕਿਲੋ ਦੁੱਧ ਤਿਆਰ ਆ, ਤੇ ਲੇਵਾ ਇਹਦਾ ਵੀ ਸੋਹਣਾ ਆ ਗਿਆ। ਇਹ ਤੁਹਾਨੂੰ 57,000 ਰੁਪਏ ਦੇ ਵਿੱਚ ਵਹਿੜ ਮਿਲ ਜਣੀ ਹੈ, 57,000 ਚ। 57 ਆਖਿਆ ਸੀ ਨਾ?
58।
ਚੱਲ ਕੋਈ ਨਹੀਂ, 1000 ਹੁਣ ਛੱਡ ਦੇ। ਲੈ ਵੀ ਆਹ ਦੇਖ ਲਓ ਜਰਨਾ, ਆਹ ਵਹਿੜ ਤੁਹਾਨੂੰ ਯਾਰ ਮੇਰੇ ਹਿਸਾਬ ਨਾਲ 55,000 ਰੁਪਏ 'ਚ ਹੀ ਬਣਨੀ ਚਾਹੀਦੀ ਆ। ਬਾਕੀ ਜੇ ਫਿੱਟ ਆ ਗਈ ਗੱਲਬਾਤ ਕਰ ਲਿਓ, ਠੀਕ ਹੈ। ਲੇਵਾ ਇਹਦਾ ਵੀ ਜਮਾਂ ਐਨ ਪੂਰਾ ਪੱਟਾਂ ਦੇ ਵਿੱਚ ਫਿਕਸ ਆ ਗਿਆ। ਲਿਆ। ਅੱਛਾ ਕਰਨਾ, ਜਿਵੇਂ ਮੈਂ 55,000 ਰੁਪਏ ਕਹਿਤਾ, ਮੈਨੂੰ ਐ ਦੱਸ ਦੇ 57 ਚ ਦੇਂਗਾ ਕਿ 58 ਚ?
58 ਦੀ ਆਖਿਆ ਜੀ, ਕੋਈ ਮਾਣ ਤਾਨ ਕਰਦਾ ਕੋਈ 1500 ਦਾ ਹੋਰ ਕੋਈ ਬਾਹਲਾ ਲੰਮਾ ਚੜਾ ਨਹੀਂ।
57 ਦੀ ਰਹਿ ਗਈ ਗੱਲ।
ਹਾਂਜੀ ਹਾਂਜੀ, ਬਸ।
ਠੀਕ ਆ। ਤੇ ਨੰਬਰ ਕਿਹੜਾ ਚੱਲਦਾ?
6284786206 ਜੀ।
ਠੀਕ ਹੈ।
ਹਾਂ,
ਤੇ ਨੰਬਰ ਆਪਾਂ ਮਿੱਤਰੋ ਮੈਨੂੰ ਐ ਲੱਗਦਾ ਵੀ ਗੁਰਨੂਰ ਦਾ ਲਾ ਦਾਂਗੇ, ਠੀਕ ਹੈ। ਗੁਰਨੂਰ ਨਾਲ ਤੁਸੀਂ ਗੱਲਬਾਤ ਕਰ ਲਿਓ, ਜਿਹਦੇ ਭਰਾ ਦੇ ਵਹਿੜ ਇੱਥੇ ਫਿੱਟ ਆਉਂਦੀ ਹੈ, ਇੱਥੇ ਆ ਜਾਓ, ਤਸੱਲੀ ਕਰ ਲਿਓ। ਤਸੱਲੀ ਕਰਕੇ ਜਿਹੜਾ ਹੈਗਾ ਕੋਈ ਵੀ ਨਗ ਤੁਸੀਂ ਲਿਜਾ ਸਕਦੇ ਹੋ। ਤੇ ਕਿਵੇਂ ਲੱਗੀਆਂ ਬਾਈ ਦੀਆਂ ਵਹਿੜਾਂ ਦੱਸਿਓ ਜਰੂਰ। ਕਰਨੇ ਬਾਈ ਧੰਨਵਾਦ ਤੇਰਾ ਬਹੁਤ ਬਹੁਤ।
ਠੀਕ ਹੈ।